ਤੁਸੀਂ ਵੇਖ ਰਹੇ ਹੋਗੇ ਆਲੀਸ਼ਾਨ ਸਕੂਲ, ਮੈਰੀਟੋਰੀਅਸ ਸਕੂਲ ਤਲਵਾੜਾ। ਪੰਜਾਬ ਦੇ ਵਿੱਚ ਇੱਕ ਇੱਕ ਅਜਿਹਾ ਇਸ ਤਰ੍ਹਾਂ ਦਾ ਸਕੂਲ, ਲੜਕੀਆਂ ਦਾ ਜਿਹੜਾ ਰਿਹਾਇਸ਼ੀ ਸਕੂਲ ਹੈ, ਜਿੱਥੇ 9ਵੀਂ, 10ਵੀਂ, 11ਵੀਂ, 12ਵੀਂ ਦੀ ਜਿਹੜੀ ਪੜ੍ਹਾਈ ਆ ਬਿਲਕੁਲ ਮੁਫਤ ਕਰਵਾਈ ਜਾਂਦੀ ਆ। ਇਹਨਾਂ ਸਕੂਲਾਂ ਦੀ ਵਿਸ਼ੇਸ਼ਤਾ ਮੁਫਤ ਖਾਣਾ, ਮੁਫਤ ਰਿਹਾਇਸ਼, ਮੁਫਤ ਪੜ੍ਹਾਈ। ਇੱਥੋਂ ਪੜ੍ਹ ਲਿਖ ਕੇ ਲੜਕੀਆਂ ਉੱਚ ਕੋਟੀ ਦੀਆਂ ਅਫਸਰ ਬਣਦੀਆਂ ਨੇਗੀਆਂ। ਸੋ ਬਹੁਤ ਗਰੀਬ ਘਰਾਂ ਦੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਆਉਂਦੇ ਨੇ ਤੇ ਬੜੇ ਜ਼ਿਆਦਾ ਮਿਹਨਤੀ ਨੇ ਜਿਹੜੇ ਮੈਰਿਟ ਹੋਲਡਰ ਬਣਦੇ ਨੇਗੇ। ਤੁਸੀਂ ਵੇਖ ਰਹੇ ਹੋਗੇ ਸਕੂਲ ਦੀਆਂ ਸੋਹਣੀਆਂ ਤਸਵੀਰਾਂ, ਮੈਰੀਟੋਰੀਅਸ ਸਕੂਲ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਵਿਦਿਆਰਥੀ ਨਜ਼ਰ ਆ ਰਹੇ ਨੇਗੇ ਤਸਵੀਰਾਂ ਦੇ ਵਿੱਚ। ਸੋਹਣੀਆਂ ਆਲੀਸ਼ਾਨ ਇਮਾਰਤ ਇਸ ਸਕੂਲ ਦੀ ਜਿਹੜੀ ਵੇਖੀ ਜਾ ਰਹੀ ਹੈਗੀ। ਇਹ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਿਹੜਾ ਤਲਵਾੜਾ ਪੈਂਦਾ, ਉੱਥੇ ਸਕੂਲ ਬਣਾਇਆ ਹੋਇਆ ਹੈ। Senior secondary residential school for meritorious ਲੜਕੀਆਂ ਦਾ ਸਕੂਲ ਹੈਗਾ ਤਲਵਾੜੇ, ਜਿਹੜਾ ਕਿ ਤਕਰੀਬਨ ਹਿਮਾਚਲ ਦੀ ਹੱਦ ਤੇ ਜਾ ਰਹਿੰਦਾ ਗਾ, ਜਿੱਥੋਂ ਹਿਮਾਚਲ ਦੀ ਦੂਰੀ 4-5 ਕਿਲੋਮੀਟਰ ਦੀ ਰਹਿ ਜਾਂਦੀ ਹੈਗੀ। ਤੇ ਤਕਰੀਬਨ ਮੰਨ ਕੇ ਚੱਲੀਏ ਜੇ ਆਪਾਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਦੂਰੀ ਇਸ ਦੀ ਬਣਦੀ ਆ ਤਲਵਾੜੇ ਦੀ, ਇਸ ਸਕੂਲ ਦੀ 65-70 ਕਿਲੋਮੀਟਰ ਜਿਹੜੀ ਲਗਭਗ ਬਣ ਜਾਂਦੀ ਹੈਗੀ। ਸੋ ਬੜਾ ਸੋਹਣਾ ਸਕੂਲ ਤੁਸੀਂ ਵੇਖ ਰਹੇ ਹੋਗੇ, ਬੜੀਆਂ ਜਿਹੜੀਆਂ ਅੱਛੀਆਂ ਤਸਵੀਰਾਂ ਇਹਦੇ ਵਿੱਚ ਤੁਸੀਂ ਰਿਹਾਇਸ਼ੀ ਸਕੂਲ ਦੀਆਂ ਵੇਖ ਰਹੇ ਹੋਗੇ। ਤਾਂ ਕੁਦਰਤ ਦੀ ਗੋਦ ਦੇ ਵਿੱਚ ਸਮਾਇਆ ਹੋਇਆ ਇਹ ਸਕੂਲ, ਤਾਂ ਬਹੁਤ ਜ਼ਿਆਦਾ ਜਿਹੜਾ ਸੋਹਣਾ ਵਾਤਾਵਰਨ ਵੇਖ ਕੇ ਵਿਦਿਆਰਥੀਆਂ ਦੇ ਮਨ ਨੂੰ ਜ਼ਰੂਰ ਜਿਹੜਾ ਮੋਹਦਾ ਹੋਣਾ ਗਾ ਇੱਕ ਤਰੀਕੇ ਦੇ ਨਾਲ। ਤਾਂ ਤੁਸੀਂ ਵੇਖ ਰਹੇ ਹੋਗੇ ਕਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਜਿਹੜਾ ਸਵੇਰ ਦੀ ਸਭਾ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਨੇਗੇ ਸਵੇਰ ਦੀ ਸਭਾ ਕਰਦੇ ਹੋਏ। ਇਸ ਤੋਂ ਇਲਾਵਾ ਤੁਸੀਂ ਜਿਹੜਾ ਤਸਵੀਰਾਂ ਦੇ ਵਿੱਚ ਅੱਗੇ ਵੇਖ ਰਹੇ ਹੋਗੇ ਮੈਰਿਟ ਹੋਲਡਰ ਵਿਦਿਆਰਥੀ ਨੇ ਜਿਹੜੇ, ਜਿਨ੍ਹਾਂ ਨੇ ਵਿਸ਼ੇਸ਼ ਸ਼ਾਈਨਿੰਗ ਸਟਾਰ ਨੇ ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਬੋਰਡ ਦੀ ਪ੍ਰੀਖਿਆ ਦੇ ਵਿੱਚ ਬਹੁਤ ਸੋਹਣੇ ਨੰਬਰ ਲੈ ਕੇ ਜਿਹੜਾ ਉੱਚ ਕੋਟੀ ਦੇ ਸਥਾਨ ਪ੍ਰਾਪਤ ਕੀਤੇ ਨੇਗੇ। ਤਾਂ ਜਿਹੜੇ ਖਿਡਾਰੀਆਂ ਦੇ ਵੀ ਲੱਗੇ ਹੋਏ ਆ ਨਾਲ ਨਾਲ ਟੇਬਲ ਟੈਨਿਸ ਦੇ ਵਿੱਚ ਜਿਹੜਾ ਮੱਲ ਮਾਰੀ ਹੈਗੀ, ਸਟੇਟ ਲੈਵਲ ਦੇ ਉੱਪਰ ਜਿਹੜਾ ਪਾਰਟੀਸਪੇਸ਼ਨ ਹੈਗਾ। ਇਸ ਤੋਂ ਇਲਾਵਾ ਕਿੰਨੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਛੋਟੇ ਜਿਹੇ ਰੂਪ ਦੇ ਵਿੱਚ ਨਜ਼ਰ ਆ ਰਹੀਆਂ ਨੇਗੀਆਂ। ਤਾਂ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜਾ ਵੱਖ-ਵੱਖ ਵਿਦਿਆਰਥੀ ਜਿਹੜੇ ਨਜ਼ਰ ਆ ਰਹੇ ਨੇਗੇ, ਇਨਾਮ ਜਿਨ੍ਹਾਂ ਨੂੰ ਮਿਲੇ ਹੋਏ ਨੇ, ਜਿਨ੍ਹਾਂ ਦੇ ਜਿਹੜਾ ਸਨਮਾਨ ਕੀਤਾ ਹੋਇਆਗਾ, ਸਮੂਹ ਸਟਾਫ ਜਿਹੜਾ ਨਜ਼ਰ ਆ ਰਿਹਾ ਹੈਗਾ ਤੇ ਅਸੈਂਬਲੀ ਦੇ ਵਿੱਚ ਕਿਸ ਤਰ੍ਹਾਂ ਸੰਬੋਧਨ ਕੀਤਾ ਜਾਂਦਾ ਗਾ। ਨਾਲ ਹੀ ਤੁਸੀਂ ਵੇਖ ਰਹੇ ਹੋਗੇ ਜਿਹੜਾ ਮੁੱਖ ਮਹਿਮਾਨਾਂ ਦੀ ਜਿਹੜੀਆਂ ਤਸਵੀਰਾਂ ਵਿਦਿਆਰਥੀਆਂ ਦੇ ਵਿੱਚ ਉਹ ਦੇਖੀਆਂ ਜਾ ਰਹੀਆਂ ਨੇਗੀਆਂ। ਤੇ ਨਾਲ ਹੀ ਦੇਖੀਆਂ ਜਾ ਰਹੀਆਂ ਨੇ ਜਿਹੜੇ ਵਿਦਿਆਰਥੀਆਂ ਦੇ ਵੱਖਰੇ ਵੱਖਰੇ ਮੁਕਾਬਲੇ ਹੁੰਦੇ ਨੇਗੇ। ਮਹਿੰਦੀ ਦਾ ਮੁਕਾਬਲਾ ਹੈਗਾ, ਵਿਦਿਆਰਥੀ ਕਿਸ ਤਰ੍ਹਾਂ ਦੇ ਨਾਲ ਮੁਕਾਬਲਿਆਂ 'ਚ ਭਾਗ ਲੈਂਦੇ ਆ ਤੇ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਜਾਂਦਾ ਗਾ। ਤੇ ਤਸਵੀਰ ਦੇ ਵਿੱਚ ਜੋ ਨਜ਼ਰ ਆ ਰਹੇ ਨੇ ਵਿਦਿਆਰਥੀ, ਇਸ ਤੋਂ ਇਲਾਵਾ ਜਿਹੜਾ ਪੜ੍ਹਾਈ ਦੇ ਵਿੱਚ ਤਾਂ ਉੱਚ ਕੋਟੀ ਦੇ ਜਿਹੜੇ ਸਥਾਨ ਇਹ ਸਕੂਲ ਹਾਸਲ ਕਰ ਹੀ ਰਿਹਾ ਹੈਗਾ। ਇਸ ਤੋਂ ਇਲਾਵਾ ਜਿਹੜੀਆਂ ਗਤੀਵਿਧੀਆਂ ਨੇ ਉਹ ਬਹੁਤ ਜ਼ਿਆਦਾ ਕਰਵਾਈਆਂ ਜਾਂਦੀਆਂ ਨੇਗੀਆਂ। ਪੋਸਟਰ ਮੁਕਾਬਲਾ ਤੁਸੀਂ ਦੇਖ ਸਕਦੇ ਹੋ। ਅੱਗੇ ਦੇਖ ਸਕਦੇ ਹੋ ਤੁਸੀਂ ਜਿਹੜਾ ਮਹਿੰਦੀ ਕੰਪੀਟੀਸ਼ਨ, ਇਹਦੇ ਵਿੱਚ ਨਵੰਬਰ 1, 2023 ਜਿਹੜਾ ਲਿਖਿਆ ਆ ਰਿਹਾ ਬੋਰਡ 'ਤੇ, ਬੱਚੇ ਖੁਸ਼ ਮਿਜਾਜ ਦਿਖਾਈ ਦੇ ਰਹੀਆਂ ਨੇ ਲੜਕੀਆਂ। ਇਸ ਤੋਂ ਇਲਾਵਾ ਖੇਡਾਂ ਵਿੱਚ ਤੁਸੀਂ ਦੇਖ ਰਹੇ ਹੋਗੇ ਕਿਸ ਤਰ੍ਹਾਂ ਦੇ ਨੇ ਜਿਹੜੀ ਐਥਲੈਟਿਕ ਮੀਟ ਆ ਜਾਂ ਹੋਰ ਜ਼ਿਲ੍ਹਾ ਲੈਵਲ ਦੀਆਂ ਖੇਡਾਂ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਵਿਦਿਆਰਥਣਾਂ ਇਹ ਮੱਲਾਂ ਮਾਰਦੀਆਂ ਨੇ। ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਰਿਕਾਰਡ ਕਾਇਮ ਕੀਤੇ ਹੋਏ ਨੇਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਇਹਨਾਂ ਅਨੁਸ਼ਾਸਨ ਦੇਖੀਏ ਜੇ ਆਪਾਂ, ਵਿਦਿਆਰਥੀਆਂ ਦੇ ਬੈਠਣ ਦਾ ਤੌਰ ਤਰੀਕਾ ਬੜਾ ਪ੍ਰਭਾਵਸ਼ਾਲੀ ਆ, ਵਿਦਿਆਰਥੀਆਂ ਦੇ ਗੱਲਬਾਤ ਕਰਨ ਦਾ ਤੌਰ ਤਰੀਕਾ ਬੜਾ ਕਮਾਲ ਦਾ ਹੈ। ਇਹਨਾਂ ਸਕੂਲਾਂ ਦੀ ਜਿਹੜੀ ਇਹੀ ਵਿਸ਼ੇਸ਼ਤਾ ਬਣ ਜਾਂਦੀ ਹੈ, ਇਹੀ ਚਾਰ ਚੰਨ ਇਹਨਾਂ ਸਕੂਲਾਂ ਨੂੰ ਜਿਹੜੇ ਲੱਗਦੇ ਨੇਗੇ। ਤਾਂ ਵੇਖ ਰਹੇ ਹੋ ਤੁਸੀਂ ਜਿਹੜਾ ਤਸਵੀਰ ਦੇ ਵਿੱਚ ਵੱਖਰਾ ਵੱਖਰਾ ਹਾਊਸ ਬਣੇ ਹੋਏ ਨੇ ਇਹਨਾਂ ਸਕੂਲਾਂ ਦੇ ਵਿੱਚ। ਹਾਊਸ ਦੇ ਜਿਹੜੇ ਮੈਂਬਰ ਨੇ ਟੀਚਰ ਵੱਖਰੇ ਵੱਖਰੇ ਅਤੇ ਵਿਦਿਆਰਥੀ ਆਪਣੇ ਆਪਣੇ ਹਾਊਸ ਦੇ ਵਿੱਚ ਮੁਕਾਬਲੇ ਹੁੰਦੇ ਆ, ਵੱਧ ਚੜ੍ਹ ਕੇ ਭਾਗ ਲੈਂਦੇ ਨੇਗੇ। ਤਾਂ ਤਸਵੀਰ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਬਹੁਤ ਸਾਰੇ ਵਿਦਿਆਰਥੀ ਜਿਹੜੀਆਂ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ, ਜਿਨ੍ਹਾਂ ਦੀਆਂ ਰਚਨਾਵਾਂ ਅਖਬਾਰਾਂ ਦੇ ਜਾਂ ਰਸਾਲਿਆਂ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ। ਇਹ ਸਾਹਮਣੇ ਤੁਹਾਡੀ ਰਚਨਾ ਕਿੰਨੀ ਸੋਹਣੀ ਲਿਖੀ ਹੋਈ ਆ, ਮੁਸਕਾਨ ਕਾਜਲ, ਜਿਹੜੀ ਜਮਾਤ 11ਵੀਂ ਦੀ ਵਿਦਿਆਰਥਣ ਆ ਮੈਰੀਟੋਰੀਅਸ ਸਕੂਲ ਤਲਵਾੜੇ ਦੀ। ਰੁੱਖ ਤੇ ਮਨੁੱਖ। ਰੁੱਖ ਕਹਿੰਦਾ ਮੈਨੂੰ ਨਾ ਕੱਟ, ਮਨੁੱਖ ਕਹਿੰਦਾ ਇਹ ਮੇਰਾ ਹੱਕ। ਰੁੱਖ ਕਹਿੰਦਾ ਮੈਨੂੰ ਪਾਣੀ ਪਾ, ਛਾਂ ਦੇਵਾਂਗਾ ਸਾਲਾਂ ਤੱਕ। ਮਨੁੱਖ ਕਹਿੰਦਾ ਮੈਂ ਪਾਣੀ ਨਹੀਂ ਦੇਣਾ, ਚਾਹੇ ਤੂੰ ਛਾਂ ਰੱਖ ਨਾ ਰੱਖ, ਤੈਨੂੰ ਕੱਟ ਕੇ ਕਾਰਖਾਨੇ ਚਲਾਉਣੇ ਜੋ ਚੱਲਣਗੇ ਸਾਲਾਂ ਤੱਕ। ਰੁੱਖ ਕਹਿੰਦਾ ਕਾਰਖਾਨੇ ਸਾਰੇ ਮਾਰ ਦੇਣਗੇ ਜਾਨੋਂ ਪਿਆਰੇ। ਰੁੱਖ ਕਹਿੰਦਾ ਹੁਣ ਤਾਂ ਕੱਟ ਲੈ, ਬਾਅਦ ਵਿੱਚ ਪਛਤਾਏਗਾ, ਭਵਿੱਖ ਦੇ ਵਿੱਚ ਤੂੰ ਇੱਕ ਨੂੰ ਕੱਟ ਕੇ ਫੇਰ ਚਾਰ ਹੋਰ ਲਗਾਏਗਾ। ਸੋ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਜਿਹੜੀ ਛਪੀ ਹੋਈ ਜਿਹੜੀ ਰਚਨਾ ਦੇਖ ਰਹੇ ਹੋ ਤੁਸੀਂ। ਅੱਗੇ ਵੇਖ ਰਹੇ ਹੋ ਅਧਿਆਪਕ ਜਿਹੜੇ ਨੇ ਲੈਕਚਰਰ ਪੰਜਾਬੀ ਜਸਪਾਲ ਸਿੰਘ ਜੀ ਨਜ਼ਰ ਆ ਰਹੇ ਨੇਗੇ ਵਿਦਿਆਰਥਣਾਂ ਦੇ ਨਾਲ। ਅੰਤਰਰਾਸ਼ਟਰੀ ਪੰਜਾਬੀ ਬੋਲੀ ਓਲੰਪਿਆਡ ਦਾ ਸਨਮਾਨ ਸਮਾਰੋਹ ਹੋਇਆ ਸੀਗਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ, ਜਿਹਦੇ ਵਿੱਚ ਮੈਰੀਟੋਰੀਅਸ ਸਕੂਲ ਤਲਵਾੜਾ ਦੀਆਂ ਵਿਦਿਆਰਥਣਾਂ ਨੇ ਮੱਲਾਂ ਮਾਰੀਆਂ ਸੀਗੀਆਂ। ਪੰਜਾਬ ਪੱਧਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀਗਾ ਅਤੇ ਇਸੇ ਸਕੂਲ ਦੇ ਵਿਦਿਆਰਥਣਾਂ ਨੇ ਜ਼ਿਲ੍ਹਾ ਪੱਧਰ ਦੇ ਵਿੱਚੋਂ ਵੀ ਸਥਾਨ ਜਿਹੜਾ ਹਾਸਲ ਕੀਤਾ ਸੀਗਾ। ਇਹ ਤਸਵੀਰ ਤੁਸੀਂ ਜਿਹੜੀ ਪ੍ਰਾਪਤੀਆਂ ਦੀ ਨਿਰੰਤਰ ਜਿਹੜੀ ਵੇਖ ਰਹੇ ਹੋਗੇ। ਕਿੰਨੀ ਸੋਹਣੀ ਜਿਹੜੀ ਚਿੱਤਰਕਾਰੀ ਵਿਦਿਆਰਥਣਾਂ ਵੱਲੋਂ ਕੀਤੀ ਹੋਈ ਨਜ਼ਰ ਆ ਰਹੀ ਆ। ਸੇਵ ਟਾਈਗਰਸ, ਟਾਈਗਰਸ ਨੂੰ ਕਿਵੇਂ ਬਚਾਉਣਾ ਆਪਾਂ, ਤਾਂ ਕਿੰਨਾ ਸੋਹਣਾ ਜਿਹੜਾ ਵਾਤਾਵਰਨ ਇਸ ਦੇ ਵਿੱਚ ਨਜ਼ਰ ਆ ਰਿਹਾ। ਫੇਰ ਅੱਗੇ ਦਰਖਤਾਂ ਦੇ ਜ਼ਰੀਏ ਜਿਹੜਾ ਨਜ਼ਰ ਆ ਰਿਹਾ ਹੈਗਾ ਟਾਈਗਰ ਥੱਲੇ ਸੇਵ ਟਾਈਗਰ। ਫੇਰ ਦੇਖ ਰਹੇ ਹੋ ਤੁਸੀਂ save tiger save wild life, ਅੱਗੇ ਹੈ ਤੀਜ ਸੈਲੀਬ੍ਰੇਸ਼ਨਸ। ਜੋ ਵੀ ਜਿਹੜਾ ਦਿਨ ਮਨਾਏ ਜਾਂਦੇ ਆ, ਬਹੁਤ ਧੂਮਧਾਮ ਦੇ ਨਾਲ ਮਨਾਏ ਜਾਂਦੇ ਆ। ਵਿਦਿਆਰਥੀਆਂ ਦੇ ਵਿੱਚ ਅਤੇ ਅਧਿਆਪਕਾਂ ਦੇ ਵਿੱਚ ਇਸ ਗੱਲ ਦਾ ਪੂਰਾ ਉਤਸ਼ਾਹ ਜਿਹੜਾ ਬਣਿਆ ਰਹਿੰਦਾ ਗਾ। ਫੇਰ ਵੇਖ ਰਹੇ ਹੋ ਤੁਸੀਂ ਇੱਕ ਵਾਰ ਜਿਹੜੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇਗੀਆਂ, ਉਹ ਖੇਡਾਂ ਵਾਲੀਆਂ, ਉੱਚੀ ਛਾਲ ਦੇ ਵਿੱਚ ਵਿਦਿਆਰਥਣਾਂ ਲੰਬੀ ਛਾਲ ਦੇ ਵਿੱਚ ਭਾਗ ਲੈਂਦੀਆਂ ਹੁੰਦੀਆਂ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਵਿਦਿਆਰਥਣਾਂ ਵੱਲੋਂ ਜਿਹੜਾ ਐਥਲੈਟਿਕ ਮੀਟ ਦੇ ਸਮੇਂ ਸਹੁੰ ਚੁੱਕ ਜਿਹੜਾ ਦੀ ਰਸਮ ਹੁੰਦੀ ਆ, ਉਹ ਨਿਭਾਈ ਜਾ ਰਹੀ ਹੈਗੀ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਚਿੱਤਰਕਾਰੀ ਦੇ ਵਿੱਚ ਬਹੁਤ ਸੋਹਣੀ ਚਿੱਤਰਕਾਰੀ ਜਿਹੜੀ ਕੀਤੀ ਹੋਈ ਨਜ਼ਰ ਆ ਰਹੀ ਹੈਗੀ ਵਿਦਿਆਰਥਣਾਂ ਦੇ ਵੱਲੋਂ, ਵੇਖ ਰਹੇ ਹੋਗੇ। ਇਸ ਤਰ੍ਹਾਂ ਦੇ ਨਾਲ ਫੇਰ ਜਿਹੜੀ ਤਸਵੀਰ ਸਾਡੇ ਕੋਲੇ ਐਥਲੈਟਿਕ ਦੀ ਨਜ਼ਰ ਆ ਰਹੀ ਆ ਅਤੇ ਮਾਨਯੋਗ ਪ੍ਰਿੰਸੀਪਲ ਸਰ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਆਪਣੇ ਸਟਾਫ ਦੇ ਨਾਲ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਮਾਨਯੋਗ ਪ੍ਰਿੰਸੀਪਲ ਸਰ। ਇਸ ਤੋਂ ਇਲਾਵਾ ਤੁਸੀਂ ਵੇਖ ਰਹੇ ਹੋਗੇ ਵਿਦਿਆਰਥਣਾਂ ਵੱਲੋਂ ਜਿਹੜੀਆਂ ਵੱਖ-ਵੱਖ ਗਤੀਵਿਧੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣੇ ਜਿਹੜਾ ਉਹਦੇ ਵਿੱਚ ਭਾਗ ਲਿਆ ਜਾਂਦਾ ਗਾ। ਦੇਖੋ ਤੁਸੀਂ ਜਿਹੜਾ ਇਸ ਤਰ੍ਹਾਂ ਦੇ ਨਾਲ ਭੰਗੜਾ ਜਿਹੜਾ ਲੜਕੀਆਂ ਦੁਆਰਾ ਪੇਸ਼ ਕੀਤਾ ਜਾ ਰਿਹਾ ਹੈਗਾ, ਚਿੱਤਰਕਾਰੀ ਦੀ ਤਸਵੀਰ ਹੈ। ਸੋ ਇਹ ਸਕੂਲ ਜਿਹੜਾ ਮੈਰੀਟੋਰੀਅਸ ਸਕੂਲ ਤਲਵਾੜਾ ਨਿਰੰਤਰ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈ। ਸੋ ਆਓ ਅਸੀਂ ਇਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈਏ। ਤਾਂ ਪੇਪਰ ਹੁੰਦਾ ਜਿਹੜਾ ਬਕਾਇਦਾ ਤੌਰ 'ਤੇ ਤੁਹਾਨੂੰ ਦੱਸ ਦਈਏ ਇਹਨਾਂ ਸਕੂਲਾਂ ਵਾਸਤੇ ਜਿਹੜਾ ਨੌਵੀਂ ਲਈ ਵੀ ਇਸ ਵਾਰੀ ਪੇਪਰ ਹੋਇਆ ਜਾਊ ਮੈਰੀਟੋਰੀਅਸ ਅਤੇ ਸਕੂਲ ਆਫ ਐਮੀਨੈਂਸ ਦਾ, ਅਤੇ 11ਵੀਂ ਲਈ ਵੀ ਹੋਇਆਗਾ। ਇੱਥੇ 9ਵੀਂ, 10ਵੀਂ, 11ਵੀਂ, 12ਵੀਂ ਚੱਲਦੀ ਆ। 9ਵੀਂ ਦੇ ਲਈ 50 ਸੀਟਾਂ ਨੇਗੀਆਂ, 10ਵੀਂ ਦੇ ਲਈ 50 ਸੀਟਾਂ ਨੇ ਅਤੇ 11ਵੀਂ ਦੇ ਲਈ ਜਿਹੜਾ ਹੈਗਾ 100 ਸੀਟ ਹੈ ਜਿਹੜੀ ਲੜਕੀਆਂ ਦੀ ਜਿਹੜੀ ਬਣਦੀ ਹੈਗੀ। ਮੈਡੀਕਲ, ਨਾਨ ਮੈਡੀਕਲ ਅਤੇ ਕਮਰਸ ਦੀ ਜਿਹੜੀ ਸੀਟਾਂ ਬਣਦੀਆਂ ਨੇ ਇੱਥੇ, ਜਿਹੜੀਆਂ ਤਿੰਨਾਂ ਹਿੱਸਿਆਂ 'ਚ ਵੰਡ ਕੇ ਜਿਹੜੀ 100 ਸੀਟ ਬਣਦੀ ਹੈਗੀ। ਸੋ ਇਹੋ ਜਿਹੇ ਸਕੂਲ ਦੇ ਵਿੱਚ ਜੇਕਰ ਬੱਚੇ ਪੜ੍ਹਨਗੇ ਤਾਂ ਉਹਨਾਂ ਨੂੰ ਅੱਛਾ ਵਾਤਾਵਰਨ ਮਿਲੇਗਾ, ਤਾਂ ਤਰੱਕੀ ਦੀਆਂ ਬੁਲੰਦੀਆਂ ਨੂੰ ਜ਼ਰੂਰ ਛੂਹਣਗੇ। ਸੋ ਮੈਰੀਟੋਰੀਅਸ ਸਕੂਲ ਤਲਵਾੜਾ ਲੜਕੀਆਂ ਦੇ ਲਈ ਇੱਕ ਬਹੁਤ ਅਹਿਮ ਰੋਲ ਅਦਾ ਕਰ ਰਿਹਾ ਹੈਗਾ। ਸਮੂਹ ਸਟਾਫ ਬਹੁਤ ਜ਼ਿਆਦਾ ਮਿਹਨਤ ਕਰਦਾ ਹੋਇਆ ਵਿਦਿਆਰਥਣਾਂ ਨੂੰ ਉਹਨਾਂ ਦੇ ਲਕਸ਼ ਦੇ ਲਈ ਅੱਗੇ ਜਿਹੜਾ ਅਗਵਾਈ ਦੇ ਰਿਹਾ ਹੈਗਾ। ਸੋ ਵਿਦਿਆਰਥੀਆਂ ਦੁਆਰਾ ਜਿਹੜਾ ਨਿਰੰਤਰ ਪ੍ਰਾਪਤੀਆਂ ਆਪਾਂ ਪਿਛਲੀਆਂ ਤਸਵੀਰਾਂ ਦੇ ਵਿੱਚ ਵੇਖ ਚੁੱਕੇ ਹਾਂਗੇ। ਸੋ ਪੰਜਾਬ ਦੀ ਆਨ ਬਾਨ ਅਤੇ ਸ਼ਾਨ ਮੈਰੀਟੋਰੀਅਸ ਸਕੂਲ ਤਲਵਾੜਾ, ਜਿਹੜਾ ਕਿ ਤਸਵੀਰਾਂ ਦੇ ਜ਼ਰੀਏ ਆਪਾਂ ਸਾਰੀ ਗੱਲ ਦੀ ਹਾਮੀ ਭਰਦਾ ਹੋਇਆ, ਜਿਹੜਾ ਇਸ ਗੱਲ ਦੀ ਗਵਾਹੀ ਭਰਦਾ ਕਿ ਅੱਛਾ ਵਾਤਾਵਰਨ, ਅੱਛਾ ਸਟਾਫ ਤੇ ਬਹੁਤ ਜ਼ਿਆਦਾ ਮਿਹਨਤੀ ਵਿਦਿਆਰਥੀ ਜਿਨ੍ਹਾਂ ਨੇ ਪ੍ਰਾਪਤੀਆਂ ਕਰਕੇ ਜੀਵਨ ਦੇ ਵਿੱਚ ਨਾਮਣਾ ਖੱਟਿਆ। ਕਿੰਨੇ ਹੀ ਜਿਹੜੇ ਗਰੀਬ ਘਰਾਂ ਦੇ ਜਵਾਕ ਨੇ ਤੇ ਬਹੁਤ ਹੁਸ਼ਿਆਰ ਬੱਚੇ ਨੇਗੇ, ਇਹਨਾਂ ਸਕੂਲਾਂ ਵਿੱਚ ਪੜ੍ਹ ਕੇ ਆਪਣੇ ਜੀਵਨ ਨੂੰ ਚਾਰ ਚੰਨ ਲਾ ਰਹੇ ਨੇਗੇ। ਸੋ ਵਿਦਿਆਰਥੀਆਂ ਦੇ ਵਿੱਚ ਬੜੀ ਉਤਸੁਕਤਾ ਬਣੀ ਰਹਿੰਦੀ ਹੈ ਵੀ ਇਹਨਾਂ ਸਕੂਲਾਂ ਦੇ ਵਿੱਚ ਉਹਨਾਂ ਨੂੰ ਦਾਖਲਾ ਮਿਲੇ। ਨਿਰੰਤਰਤਾ ਵਿਦਿਆਰਥੀ ਬਹੁਤ ਮਿਹਨਤ ਕਰਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਇਹ ਪੰਜਾਬ ਦੀ ਮਿਹਨਤ ਦੀ ਮਿਸਾਲ ਨੂੰ ਦਰਸਾਉਂਦੇ ਹੋਏ ਸਕੂਲ ਹੈ ਮੈਰੀਟੋਰੀਅਸ ਸਕੂਲ ਤਲਵਾੜਾ। ਸੋ ਸਾਥੀਓ, ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਜਿਹੜੀਆਂ ਪੰਜਾਬ ਦੀਆਂ ਵਿਦਿਆਰਥਣਾਂ ਨੇ ਉਹਨਾਂ ਤੱਕ ਗੱਲ ਪਹੁੰਚੇ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਇਹਨਾਂ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਕੇ। Meritorious school Talwara, meritorious school Talwara, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜੀ ਕਿ ਤੁਹਾਡੇ ਸਾਹਮਣੇ ਹੁਣੇ ਹੁਣ ਰਿਪੋਰਟ ਪੇਸ਼ ਕੀਤੀ ਗਈ ਆ। ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ ਤਾਂ ਕਿ ਹੋਰ ਜਿਹੜੀ ਮੈਰੀਟੋਰੀਅਸ ਸਕੂਲਾਂ ਦੀ ਆਪਾਂ ਉਦਾਹਰਨ ਤੁਹਾਡੇ ਸਾਹਮਣੇ ਲੈ ਕੇ ਆਈਏ। ਸ਼ੁਕਰੀਆ।